ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਨੇ ਹੜਤਾਲ ਦਾ ਨੋਟਿਸ ਕੀਤਾ ਜਾਰੀ, ਸੀਐਨ ਨੂੰ 72 ਘੰਟਿਆਂ ਦੀ ਹੜਤਾਲ ਦਾ ਦਿੱਤਾ ਨੋਟਿਸ। ਅਗਲੇ ਮਹੀਨੇ ਹੜਤਾਲ ਤੇ ਜਾ ਸਕਦੇ ਨੇ ਏਅਰ ਕੈਨੇਡਾ ਦੇ ਪਾਇਲਟ, ਅਥਾਰਟੀ ਨੇ ਦਿੱਤੀ ਮਨਜ਼ੂਰੀ। ਅਮਰੀਕਾ ਜਾਣ ਦੇ ਚਾਹਵਾਨ ਕੈਨੇਡੀਅਨ ਰੈਜ਼ੀਡੈਂਟਸ ਨੂੰ ਕਰਨਾ ਪੈ ਰਿਹਾ ਹੈ ਲੰਬਾ ਇੰਤਜ਼ਾਰ, ਵੇਟਿੰਗ ਟਾਈਮ ਦੁਨੀਆ ਦੇ ਵਿੱਚ ਸਭ ਤੋਂ ਵੱਧ। ਕੈਨੇਡਾ 'ਚ ਪੰਜਾਬੀ ਗੈਂਗਸਟਰ ਦੇ ਕਤਲ ਦੀ ਸੁਲਝੀ ਗੁੱਥੀ, ਪੁਲਿਸ ਨੇ 27 ਸਾਲਾਂ ਨੌਜਵਾਨ ਨੂੰ ਕੀਤਾ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਨੈਸ਼ਨਲ ਰੇਲ ਦੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਨੇ ਸ਼ੁੱਕਰਵਾਰ ਨੂੰ ਸੀਐਨ ਨੂੰ ਹੜਤਾਲ ਦਾ ਨੋਟਿਸ ਜਾਰੀ ਕਰ ਦਿੱਤਾ ਹੈ। ਯੂਨੀਅਨ ਨੇ ਕਿਹਾ ਹੈ ਕਿ ਕਰਮਚਾਰੀ ਸੋਮਵਾਰ ਨੂੰ ਸਵੇਰੇ 10 ਵਜੇ ਓਟੀ ਤੇ ਹੜਤਾਲ ਕਰਨਗੇ। ਟੀਮਸਟਰਜ਼ ਯੂਨੀਅਨ ਨੇ ਸੀਐਨ ਰੇਲ ਨੂੰ 72 ਘੰਟਿਆਂ ਦਾ ਹੜਤਾਲ ਦਾ ਨੋਟਿਸ ਦੇ ਦਿੱਤਾ ਹੈ ਤੇ ਸੀਪੀਕੇਸੀ ਦੀ ਤਾਲਾਬੰਦੀ ਜਾਰੀ ਹੈ। ਧਰਨਾ ਹਟਾਉਣ ਅਤੇ ਆਪਣੇ ਵਰਕਰਾਂ ਦੇ ਕੰਮ ਦੀ ਵਾਪਸੀ ਬਾਰੇ ਕਹਿਣ ਤੋਂ ਕੁਝ ਘੰਟਿਆਂ ਬਾਅਦ ਟੀਮਸਟਰਜ਼ ਯੂਨੀਅਨ ਨੇ ਸੀਐਨ ਰੇਲ ਨੂੰ ਹੜਤਾਲ ਦਾ 72 ਘੰਟਿਆਂ ਦਾ ਨੋਟਿਸ ਦਿੱਤਾ ਹੈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਵੱਲੋਂ ਸੀਐਨ ਨੂੰ ਦਿੱਤੇ ਨੋਟਿਸ ਵਿੱਚ ਕਿਹਾ ਗਿਆ ਹੈ ਕਿ ਯੂਨੀਅਨ ਨੂੰ ਨਹੀਂ ਲੱਗਦਾ ਕਿ ਰੇਲ ਕੰਪਨੀ ਅਤੇ ਉਹਨਾਂ ਦਰਮਿਆਨ ਚੱਲ ਰਹੇ ਮਸਲੇ ਹੱਲ ਹੋਣ ਯੋਗ ਨਹੀਂ ਅਤੇ ਯੂਨੀਅਨ ਰੇਲ ਬੰਦ ਨੂੰ ਖਤਮ ਕਰਨ ਲਈ ਗੱਲਬਾਤ ਲਈ ਖੁੱਲ੍ਹੀ ਹੈ। ਕੈਲਗਰੀ ਵਿੱਚ ਬੋਲਦਿਆਂ ਟੀਮਸਟਰਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਫਰੈਂਸੂਆ ਲਪੋਰਟ ਨੇ ਕਿਹਾ ਕਿ ਕੰਪਨੀ ਦੀਆਂ ਮੰਗਾਂ ਯੂਨੀਅਨ ਦੇ ਸਮੂਹਿਕ ਸਮਝੌਤੇ ਦੀਆਂ ਉਲੰਘਣਾ ਕਰਦੀਆਂ ਨੇ ਅਤੇ ਕਿਹਾ ਕਿ ਯੂਨੀਅਨ ਦੀ ਤਰਜੀਹ ਯੂਨੀਅਨ ਦੇ ਮੈਂਬਰਾਂ ਕੋਲ ਵਧੀਆ ਅਤੇ ਵਾਜਬ ਕੰਮ ਕਰਨ ਦੀਆਂ ਸਥਿਤੀਆਂ ਨੂੰ ਯਕੀਨੀ ਬਣਾਉਣਾ ਹੈ। ਨਾਲ ਹੀ ਕਿਹਾ ਗਿਆ ਹੈ ਕਿ ਅਸੀਂ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਵਿੱਚ ਵਿਸ਼ਵਾਸ ਕਰਦੇ ਹਾਂ ਅਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਕੰਪਨੀ ਨਾਲ ਇੱਕ ਨਿਰਪੱਖ ਅਤੇ ਇਮਾਨਦਾਰ ਸੌਦੇਬਾਜ਼ੀ ਚਾਹੁੰਦੇ ਹਾਂ। ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਦਾ ਕੰਮ ਰੁਕਿਆ ਹੋਇਆ ਹੈ ਅਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦਾ ਆਰਡਰ ਉਡੀਕਿਆ ਜਾ ਰਿਹਾ ਹੈ। ਯੂਨੀਅਨ ਅਤੇ ਰੇਲ ਕੰਪਨੀਆਂ ਦਰਮਿਆਨ ਕਈ ਮਹੀਨਿਆਂ ਤੋਂ ਚੱਲ ਰਹੀ ਗੱਲਬਾਤ ਅਸਫਲ ਰਹਿਣ ਤੋਂ ਬਾਅਦ ਵੀਰਵਾਰ ਤੋਂ ਹਜ਼ਾਰਾਂ ਕਾਮਿਆਂ ਲਈ ਤਾਲਾਬੰਦੀ ਸ਼ੁਰੂ ਹੋ ਗਈ ਸੀ। ਰੇਲ ਬੰਦ ਨੂੰ ਖਤਮ ਕਰਨ ਲਈ ਕੈਨੇਡਾ ਦੇ ਲੇਬਰ ਮੰਤਰੀ ਸਟੀਵ ਮੈਕਨਨ ਨੇ ਵੀਰਵਾਰ ਨੂੰ ਇਸ ਵਿਵਾਦ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਲਈ CIRB ਕੋਲ ਭੇਜ ਦਿੱਤਾ ਸੀ। ਯੂਨੀਅਨ ਅਤੇ CPKC ਦੇ ਅਧਿਕਾਰੀਆਂ ਨੇ ਵੀਰਵਾਰ ਨੂੰ ਬੋਰਡ ਨਾਲ ਮੁਲਾਕਾਤ ਕੀਤੀ ਸੀ ਅਤੇ ਸ਼ੁੱਕਰਵਾਰ ਨੂੰ ਦੁਬਾਰਾ ਮੁਲਾਕਾਤ ਕਰਨੀ ਸੀ। CPKC ਨੇ ਕਿਹਾ ਕਿ ਉਹ ਬੋਰਡ ਨਾਲ ਮੀਟਿੰਗ ਵਿੱਚ ਰੇਲ ਸੇਵਾ ਮੁੜ ਸ਼ੁਰੂ ਕਰਨ ਬਾਰੇ ਚਰਚਾ ਕਰਨ ਲਈ ਤਿਆਰ ਸੀ, ਪਰ ਯੂਨੀਅਨ ਨੇ ਇਨਕਾਰ ਕਰ ਦਿੱਤਾ ਅਤੇ ਯੂਨੀਅਨ ਮੈਕਨਨ ਦੇ ਨਿਰਦੇਸ਼ਾਂ ਦੀ ਸੰਵਿਧਾਨਕਤਾ ਨੂੰ ਚੁਣੌਤੀ ਦੇਣ ਲਈ ਬੇਨਤੀ ਦਾਇਰ ਕਰਨਾ ਚਾਹੁੰਦੀ ਹੈ।
ਵੀਰਵਾਰ ਸਵੇਰੇ ਤੋਂ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਦੇ 9300 ਇੰਜੀਨੀਅਰਾਂ, ਕੰਡਕਟਰਾਂ ਅਤੇ ਯਾਰਡ ਵਰਕਰਾਂ ਦੀ ਤਾਲਾਬੰਦੀ ਕਰ ਦਿੱਤੀ ਹੈ। CPKC ਦੇ 3500 ਵਰਕਰ ਉਸ ਸਮੇਂ ਹੜਤਾਲ ਤੇ ਚਲੇ ਗਏ ਸਨ। ਜ਼ਿਕਰ ਖਾਸ ਹੈ ਕਿ ਰੇਲ ਕਾਮਿਆਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੜਤਾਲ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਮਾਮਲੇ ਉੱਤੇ ਆਪਣੀ ਚਿੰਤਾ ਜ਼ਾਹਿਰ ਕੀਤੀ ਹੈ ਤੇ ਕਿਹਾ ਹੈ ਕਿ ਜਲਦ ਇਸ ਮਾਮਲੇ ਦਾ ਨਿਪਟਾਰਾ ਕੀਤਾ ਜਾਵੇਗਾ ਅਤੇ ਹੱਲ ਵੀ ਲੱਭਿਆ ਜਾ ਰਿਹਾ ਹੈ ਅਤੇ ਇਸ ਮਾਮਲੇ ਉੱਤੇ ਅਪਡੇਟ ਵੀ ਜਲਦ ਮੁਹੱਈਆ ਕਰਵਾਈ ਜਾਵੇਗੀ। ਏਅਰ ਕੈਨੇਡਾ ਦੇ ਪਾਇਲਟ ਅਗਲੇ ਮਹੀਨੇ ਤੋਂ ਹੜਤਾਲ ਤੇ ਜਾ ਸਕਦੇ ਨੇ ਤੇ ਅਥਾਰਟੀ ਨੇ ਇਸ ਦੀ ਮਨਜ਼ੂਰੀ ਵੀ ਦੇ ਦਿੱਤੀ ਹੈ। ਏਅਰ ਕੈਨੇਡਾ ਦੇ ਪਾਇਲਟਾਂ ਨੇ ਤਨਖਾਹ ਵਿਵਾਦ ਦੇ ਤਿੱਖੇ ਹੋਣ ਕਾਰਨ ਹੜਤਾਲ ਦੇ ਹੁਕਮਾਂ ਨੂੰ ਮਨਜ਼ੂਰੀ ਦਿੱਤੀ ਹੈ। ਪਾਇਲਟ ਯੂਨੀਅਨ ਹੜਤਾਲ ਅਥਾਰਟੀ ਪ੍ਰਦਾਨ ਕਰਦੀ ਹੈ, ਜਿਸ ਦਾ ਉਦੇਸ਼ ਰੁਕੀ ਹੋਈ ਗੱਲਬਾਤ ਦੇ ਵਿਚਾਲੇ ਅਮਰੀਕੀ ਹਮਰੁਤਬਾ ਦੇ ਨਾਲ ਤਨਖਾਹ ਦੇ ਅੰਤਰ ਨੂੰ ਬੰਦ ਕਰਨਾ ਹੈ। BNN Bloomberg ਦੇ ਅਨੁਸਾਰ ਇੱਕ ਸਾਲ ਤੋਂ ਵੱਧ ਸਮੇਂ ਤੋਂ ਰੁਕੇ ਹੋਏ ਇੱਕ ਨਵੇਂ ਲੇਬਰ ਸਮਝੌਤੇ ਲਈ ਗੱਲਬਾਤ ਤੋਂ ਬਾਅਦ ਏਅਰ ਕੈਨੇਡਾ ਦੇ ਪਾਇਲਟਾਂ ਨੇ ਆਪਣੀ ਯੂਨੀਅਨ ਨੂੰ ਇੱਕ ਮਜ਼ਬੂਤ ਹੜਤਾਲ ਦਾ ਆਦੇਸ਼ ਦਿੱਤਾ ਹੈ। ਏਅਰਲਾਈਨ ਪਾਇਲਟ ਐਸੋਸੀਏਸ਼ਨ, ਜੋ ਕਿ 5400 ਤੋਂ ਵੱਧ ਏਅਰ ਕੈਨੇਡਾ ਪਾਇਲਟਾਂ ਦੀ ਨੁਮਾਇੰਦਗੀ ਕਰਦੀ ਹੈ, ਵਰਤਮਾਨ ਵਿੱਚ ਏਅਰਲਾਈਨ ਦੇ ਨਾਲ ਇੱਕ ਸੰਘੀ ਸਮਝੌਤਾ ਪ੍ਰਕਿਰਿਆ ਦੇ ਵਿੱਚ ਰੁੱਝੀ ਹੋਈ ਹੈ। ਇਹ ਪ੍ਰਕਿਰਿਆ 26 ਅਗਸਤ ਨੂੰ ਸਮਾਪਤ ਹੋਵੇਗੀ, ਜਿਸ ਤੋਂ ਬਾਅਦ 21 ਦਿਨਾਂ ਦੀ ਕੂਲਿੰਗ ਆਫ ਪੀਰੀਅਡ ਹੋਵੇਗੀ। ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਪਾਇਲਟ 17 ਸਤੰਬਰ ਤੋਂ ਕਾਨੂੰਨੀ ਤੌਰ ਤੇ ਹੜਤਾਲ ਕਰ ਸਕਦੇ ਨੇ। ਵੀਰਵਾਰ ਸਵੇਰੇ ALPA ਨੇ ਘੋਸ਼ਣਾ ਕੀਤੀ ਹੈ ਕਿ ਇਸ ਦੇ 98% ਮੈਂਬਰਾਂ ਨੇ ਹੜਤਾਲ ਅਧਿਕਾਰ ਵੋਟ ਵਿੱਚ ਹਿੱਸਾ ਲਿਆ ਅਤੇ 98% ਦੇ ਹੱਕ ਵਿੱਚ VOTING ਦੇ ਨਾਲ ਹਿੱਸਾ ਲਿਆ ਗਿਆ ਹੈ। ALPA ਨੇ ਨੋਟ ਕੀਤਾ ਹੈ ਕਿ ਅਜਿਹੀ ਵੋਟ ਗੱਲਬਾਤ ਪ੍ਰਕਿਰਿਆ ਦਾ ਇੱਕ ਮਿਆਰੀ ਹਿੱਸਾ ਹੈ ਅਤੇ ਜ਼ਰੂਰੀ ਤੌਰ ਤੇ ਇਹ ਸੰਕੇਤ ਨਹੀਂ ਦਿੰਦੀ ਕਿ ਹੜਤਾਲ ਹੋਵੇਗੀ। ਏਅਰ ਕੈਨੇਡਾ ਨੇ ਇੱਕ ਬਿਆਨ ਵਿੱਚ ਇਸ ਭਾਵਨਾ ਦਾ ਜ਼ਿਕਰ ਕੀਤਾ ਹੈ ਤੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਵੋਟ ਇੱਕ ਰੂਟੀਨ ਕਦਮ ਹੈ ਅਤੇ ਆਉਣ ਵਾਲੇ ਵਿਘਨ ਦਾ ਸੰਕੇਤ ਨਹੀਂ ਹੈ। ਹੜਤਾਲ ਦੀ ਸੰਭਾਵਨਾ ਦੇ ਬਾਵਜੂਦ ਟੋਰਾਂਟੋ ਸਟਾਕ ਐਕਸਚੇਂਜ ਤੇ ਦੁਪਹਿਰ 12:40 ਤੱਕ ਏਅਰ ਕੈਨੇਡਾ ਦੇ ਸਟਾਕ ਦੀ ਕੀਮਤ ਵਿੱਚ 0.9% ਦੀ ਗਿਰਾਵਟ ਦੇ ਨਾਲ $15.43 ਤੱਕ ਸਿਰਫ ਮਾਮੂਲੀ ਕਮੀ ਵਿਖਾਈ ਗਈ। ਪਾਇਲਟ ਵੱਡੀਆਂ ਅਮਰੀਕੀ ਏਅਰਲਾਈਨਾਂ ਤੇ ਆਪਣੇ ਹਮਰੁਤਬਾ ਨਾਲ ਤਨਖਾਹ ਦੇ ਪਾੜੇ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੇ ਹਾਲ ਹੀ ਵਿੱਚ ਮਹੱਤਵਪੂਰਨ ਤਨਖਾਹ ਵਾਧੇ ਨੂੰ ਸੁਰੱਖਿਅਤ ਕੀਤਾ ਹੈ। ਬੀਤੇ ਸਾਲ ਵਨੈਕਸ ਕਾਰਪੋਰੇਸ਼ਨ ਦੀ ਮਲਕੀਅਤ ਵਾਲੀ ਵੈਸਟਜੈਟ ਏਅਰਲਾਈਨਜ਼ ਲਿਮਟਿਡ ਇੱਕ ਇਕਰਾਰਨਾਮੇ ਲਈ ਸਹਿਮਤ ਹੋ ਗਈ ਸੀ, ਜਿਸ ਵਿੱਚ 4 ਸਾਲਾਂ ਵਿੱਚ 24% ਤਨਖਾਹ ਵਾਧਾ ਸ਼ਾਮਿਲ ਹੈ। ALPA ਨੇ ਦਲੀਲ ਦਿੱਤੀ ਹੈ ਕਿ ਏਅਰ ਕੈਨੇਡਾ ਦੇ ਪਾਇਲਟ ਵਰਤਮਾਨ ਵਿੱਚ ਤੁਲਨਾਤਮਕ ਏਅਰਲਾਈਨਾਂ ਦੇ ਪਾਇਲਟਾਂ ਨੂੰ ਪ੍ਰਾਪਤ ਹੋਣ ਵਾਲੇ ਅੱਧੇ ਤੋਂ ਵੀ ਘੱਟ ਕਮਾਈ ਕਰਦੇ ਨੇ। ALPA ਦੇ ਸਥਾਨਕ ਚੈਪਟਰ ਦੀ ਮੁਖੀ ਚਾਰਲੀਨ ਹੁਡੀ ਨੇ ਗੱਲਬਾਤ ਦੇ ਵਿੱਚ ਪ੍ਰਗਤੀ ਦੀ ਕਮੀ ਨਾਲ ਨਿਰਾਸ਼ਾ ਪ੍ਰਗਟ ਕੀਤੀ। ਹੁਡੀ ਦਾ ਕਹਿਣਾ ਹੈ ਕਿ ਪ੍ਰਬੰਧਨ ਨਿਰਪੱਖ ਮੁਆਵਜ਼ੇ, ਸਨਮਾਨਜਨਕ ਰਿਟਾਇਰਮੈਂਟ ਲਾਭਾਂ ਅਤੇ ਜੀਵਨ ਦੀ ਗੁਣਵੱਤਾ ਵਿੱਚ ਸੁਧਾਰ ਸੰਬੰਧੀ ਗੱਲਬਾਤ ਦੀ ਮੇਜ਼ ਤੇ ਸਾਡੀਆਂ ਲੋੜਾਂ ਨੂੰ ਨਾ ਸੁਣ ਕੇ ਸਾਨੂੰ ਹੜਤਾਲ ਦੀ ਸਥਿਤੀ ਦੇ ਨੇੜੇ ਲਿਆਉਣ ਲਈ ਮਜਬੂਰ ਕਰਦਾ ਹੈ। ਜ਼ਿਕਰ ਖਾਸ ਹੈ ਕਿ 17 ਸਤੰਬਰ ਨੂੰ ਏਅਰ ਕੈਨੇਡਾ ਦੇ ਪਾਇਲਟਾਂ ਦੇ ਵੱਲੋਂ ਹੜਤਾਲ ਕੀਤੀ ਜਾਵੇਗੀ ਜਾਂ ਫਿਰ ਉਸ ਤੋਂ ਪਹਿਲਾਂ ਕੋਈ ਯੋਗ ਸਮਝੌਤਾ ਹੋ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਨੇਡਾ ਤੋਂ ਅਮਰੀਕਾ ਟੂਰਿਸਟ ਵੀਜ਼ੇ ਤੇ ਜਾਣ ਵਾਲੇ ਲੋਕਾਂ ਵਾਸਤੇ ਅਹਿਮ ਖਬਰ ਹੈ। ਦਰਅਸਲ ਵੇਟਿੰਗ ਟਾਈਮ ਦਿਨੋ ਦਿਨ ਵਧਦਾ ਹੀ ਜਾ ਰਿਹਾ ਹੈ। ਅਮਰੀਕਾ ਦੇ ਵੀਜ਼ਾ ਲਈ ਕੈਨੇਡੀਅਨ ਰੈਜ਼ੀਡੈਂਟਸ ਦਾ ਵੇਟਿੰਗ ਟਾਈਮ ਦੁਨੀਆ ਦੇ ਵਿੱਚ ਸਭ ਤੋਂ ਵੱਧ ਹੈ। ਕੈਨੇਡੀਅਨ ਨਾਗਰਿਕਾਂ ਨੂੰ ਯੂਐਸ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਪੀਆਰ, ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੇ ਲਈ ਇਹ ਵੀਜ਼ਾ ਜ਼ਰੂਰੀ ਹੁੰਦਾ ਹੈ ਤੇ ਹੁਣ ਇਹਨਾਂ ਨੂੰ ਉਡੀਕ ਕਰਨ ਦੇ ਲਈ 1.5 ਸਾਲ ਤੱਕ ਦਾ ਵੀ ਇੰਤਜ਼ਾਰ ਕਰਨਾ ਪੈਂਦਾ ਹੈ। ਕੈਨੇਡਾ ਦੇ ਵਿੱਚ ਰਹਿੰਦੇ ਜਿਹੜੇ ਲੋਕਾਂ ਨੂੰ ਅਮਰੀਕਾ ਜਾਣ ਲਈ ਵੀਜ਼ਾ ਦੀ ਲੋੜ ਹੁੰਦੀ ਹੈ, ਉਹਨਾਂ ਲਈ ਵੀਜ਼ਾ ਪ੍ਰਾਪਤ ਕਰਨ ਦਾ ਉਡੀਕ ਸਮਾਂ ਦੁਨੀਆ ਦੇ ਹੋਰ ਕਿਸੇ ਵੀ ਦੇਸ਼ ਨਾਲੋਂ ਜ਼ਿਆਦਾ ਦਰਜ ਕੀਤਾ ਗਿਆ ਹੈ। ਅਮਰੀਕਾ ਦਾ ਟੂਰਿਸਟ ਵੀਜ਼ਾ ਪ੍ਰਾਪਤ ਕਰਨ ਲਈ ਅਪੁਆਇੰਟਮੈਂਟ ਦੇ ਉਡੀਕ ਸਮੇਂ ਦਾ ਇੱਕ CBC ਦਾ ਵਿਸ਼ਲੇਸ਼ਣ ਦਰਸਾਉਂਦਾ ਹੈ ਕਿ ਨਵੰਬਰ 2022 ਤੋਂ ਬਾਅਦ ਭਾਰਤ ਅਤੇ ਮੈਕਸੀਕੋ ਵਰਗੇ ਦੇਸ਼ਾਂ ਵਿੱਚ ਉਡੀਕ ਦੇ ਸਮੇਂ ਵਿੱਚ ਸੁਧਾਰ ਹੋ ਰਿਹਾ ਹੈ, ਪਰ ਕੈਨੇਡਾ ਵਿੱਚ ਵੇਟਿੰਗ ਟਾਈਮ ਵਧਦਾ ਜਾ ਰਿਹਾ ਹੈ। ਵੀਜ਼ਾ ਅਪੁਆਇੰਟਮੈਂਟ ਵਾਸਤੇ ਦੁਨੀਆ ਭਰ ਦੇ 10 ਸਭ ਤੋਂ ਲੰਬੇ ਉਡੀਕ ਸਮੇਂ ਵਿੱਚੋਂ 6 ਕੈਨੇਡਾ ਵਿੱਚ ਅਮਰੀਕੀ ਦੂਤਾਵਾਸ ਅਤੇ ਕੰਸੂਲੇਟ ਦਫ਼ਤਰਾਂ ਵਿੱਚ ਦਰਜ ਕੀਤੇ ਗਏ। ਮੌਜੂਦਾ ਸਮੇਂ ਵਿੱਚ ਜੇ ਕੋਈ ਆਟਵਾ ਅਤੇ ਕਿਊਬੈਕ ਸਿਟੀ ਵਿੱਚ ਅਮਰੀਕੀ ਟੂਰਿਸਟ ਵੀਜ਼ਾ ਲਈ ਅਪੁਆਇੰਟਮੈਂਟ ਲਈ ਅਪਲਾਈ ਕਰਦਾ ਹੈ, ਤਾਂ ਇਸ ਉਡੀਕ ਦਾ ਸਮਾਂ ਦੁਨੀਆ ਵਿੱਚ ਸਭ ਤੋਂ ਵੱਧ ਸਮਾਂ ਹੈ, ਯਾਨੀ ਕਿ 850 ਦਿਨ। ਹੈਲੀਫੈਕਸ ਵੀ ਪਿੱਛੇ ਨਹੀਂ, ਉੱਥੇ ਇਹ ਉਡੀਕ ਸਮਾਂ 840 ਦਿਨ ਹੈ ਅਤੇ ਕੈਲਗਰੀ ਵਿੱਚ 839 ਦਿਨ ਹੈ। ਟੋਰਾਂਟੋ ਵਿੱਚ ਵੀਜ਼ਾ ਅਪੁਆਇੰਟਮੈਂਟ 753 ਦਿਨ ਵਿੱਚ ਮਿਲਦੀ ਹੈ ਅਤੇ ਵੈਨਕੂਵਰ ਦੇ ਵਿੱਚ 731 ਦਿਨਾਂ ਦੇ ਵਿੱਚ। ਵੇਟਿੰਗ ਟਾਈਮ ਦਿਨ ਬ ਦਿਨ ਬਦਲ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਟੋਰਾਂਟੋ ਦਾ ਵੇਟਿੰਗ ਟਾਈਮ ਸਭ ਤੋਂ ਵੱਧ ਸੀ, ਯਾਨੀ ਕਿ 900 ਦਿਨ। ਕਈ ਹੋਰ ਦੇਸ਼ਾਂ ਵਿੱਚ ਵੀ ਅਮਰੀਕੀ ਵੀਜ਼ਾ ਦੇ ਵੇਟਿੰਗ ਟਾਈਮ ਕਾਫੀ ਜ਼ਿਆਦਾ ਹੁੰਦੇ ਨੇ, ਜਿਵੇਂ ਇਸਤਾਨਬੁਲ ਤੇ ਤੁਰਕੀ ਦੇ ਵਿੱਚ 774 ਦਿਨ, ਬੋਗੋਟਾ ਕੋਲੰਬੀਆ ਵਿੱਚ 677 ਦਿਨ, ਗੁਆਟੇਮਾਲਾ ਵਿੱਚ 645 ਦਿਨ ਅਤੇ ਹਰਮੋਸਿਲੋ ਮੈਕਸੀਕੋ ਦੇ ਵਿੱਚ 576 ਦਿਨ।
ਨਵੰਬਰ 2022 ਵਿੱਚ 464 ਦਿਨਾਂ ਦੀ ਔਸਤ ਵੇਟਿੰਗ ਟਾਈਮ ਨੇ ਟੋਰਾਂਟੋ ਨੂੰ ਦੁਨੀਆ ਭਰ ਵਿੱਚ 23ਵੇਂ ਸਥਾਨ ਤੇ ਰੱਖਿਆ ਸੀ ਅਤੇ ਕੈਲਗਰੀ 371 ਦਿਨਾਂ ਦੀ ਉਡੀਕ ਨਾਲ 30ਵੇਂ ਸਥਾਨ ਤੇ ਸੀ। 2022 ਵਿੱਚ ਦੁਨੀਆ ਭਰ ਵਿੱਚ ਔਸਤ ਵੇਟਿੰਗ ਟਾਈਮ 167 ਦਿਨ ਸੀ, ਜਦਕਿ ਕੈਨੇਡੀਅਨ ਨਿਵਾਸੀਆਂ ਲਈ ਔਸਤ ਵੇਟਿੰਗ ਟਾਈਮ 345 ਦਿਨ ਸੀ। ਅੱਜ ਯੂਐਸ ਵਿਜ਼ਟਰ ਵੀਜ਼ਾ ਅਪਾਇੰਟਮੈਂਟ ਲਈ ਔਸਤ ਗਲੋਬਲ ਉਡੀਕ ਸਮਾਂ 151 ਦਿਨ ਹੈ, ਪਰ ਕੈਨੇਡੀਅਨ ਨਿਵਾਸੀਆਂ ਲਈ ਔਸਤ ਉਡੀਕ ਸਮਾਂ 810 ਦਿਨ ਹੋ ਗਿਆ ਹੈ। ਵੇਟਿੰਗ ਟਾਈਮ ਹੁਣ ਇੰਨਾ ਲੰਬਾ ਹੋ ਗਿਆ ਹੈ ਕਿ ਅਮਰੀਕੀ ਅਧਿਕਾਰੀ ਪੈਸੇ ਦੇ ਬਦਲੇ ਜਲਦੀ ਅਪਾਇੰਟਮੈਂਟਸ ਦਾ ਵਾਅਦਾ ਕਰਕੇ ਕੈਨੇਡੀਅਨ ਰੈਜ਼ੀਡੈਂਟਸ ਨੂੰ ਸ਼ਿਕਾਰ ਬਣਾਉਣ ਵਾਲੇ ਘੁਟਾਲੇਬਾਜ਼ਾਂ ਬਾਰੇ ਵੀ ਅਗਾਹ ਕਰ ਰਹੇ ਨੇ। ਭਾਰਤ ਜਾਂ ਮੈਕਸੀਕੋ ਦੇ ਬਿਨੈਕਾਰ, ਜੋ 2022 ਵਿੱਚ ਕ੍ਰਮਵਾਰ 972 ਅਤੇ 622 ਦਿਨ ਔਸਤ ਵੇਟਿੰਗ ਟਾਈਮ ਦੀ ਲਿਸਟ ਵਿੱਚ ਸਿਖਰ ਤੇ ਸਨ, ਹੁਣ ਉਹਨਾਂ ਨੂੰ ਇੱਕ ਸਾਲ ਤੋਂ ਥੋੜ੍ਹਾ ਵੱਧ ਇੰਤਜ਼ਾਰ ਕਰਨਾ ਪੈਂਦਾ ਹੈ, ਜਦਕਿ ਚੀਨ ਦੇ ਬਿਨੈਕਾਰਾਂ ਨੂੰ ਵੀਜ਼ਾ ਇੰਟਰਵਿਊ ਲਈ 40 ਦਿਨਾਂ ਦੀ ਉਡੀਕ ਕਰਨੀ ਪੈਂਦੀ ਹੈ। ਦੁਨੀਆ ਭਰ ਵਿੱਚ 109 ਲੋਕੇਸ਼ਨਾਂ ਤੇ ਵੇਟਿੰਗ ਟਾਈਮ ਘਟਿਆ ਹੈ ਅਤੇ 84 ਸਥਾਨਾਂ ਤੇ ਵਧਿਆ ਹੈ, ਪਰ ਉਡੀਕ ਸਮਾਂ ਵਧਣ ਵਾਲਿਆਂ ਵਿੱਚ ਕੈਨੇਡਾ ਦੀਆਂ ਸਾਰੀਆਂ ਅਪਾਇੰਟਮੈਂਟ ਲੋਕੇਸ਼ਨਾਂ ਸ਼ਾਮਿਲ ਨੇ। ਅਮਰੀਕੀ ਦੂਤਾਵਾਸ ਦੇ ਅਧਿਕਾਰੀਆਂ ਨੇ ਇੰਟਰਵਿਊ ਦੇ ਲਈ ਸਰਕਾਰੀ ਮੀਡੀਆ ਦੀ ਬੇਨਤੀ ਨੂੰ ਠੁਕਰਾ ਦਿੱਤਾ, ਪਰ ਵਧੇਰੇ ਵੀਜ਼ਾ ਅਰਜ਼ੀਆਂ ਨੂੰ ਲੰਬੀ ਵੇਟਿੰਗ ਸਮੇਂ ਲਈ ਜ਼ਿੰਮੇਵਾਰ ਠਹਿਰਾਇਆ। ਇੱਕ ਮੀਡੀਆ ਬਿਆਨ ਵਿੱਚ ਅਮਰੀਕੀ ਦੂਤਾਵਾਸ ਨੇ ਕਿਹਾ ਕਿ ਪੂਰੇ ਕੈਨੇਡਾ ਵਿੱਚ ਸਾਡੀ ਦੂਤਾਵਾਸ ਅਤੇ ਕੌਂਸਲੇਟ ਟੀਮਾਂ ਰਿਕਾਰਡ ਗਿਣਤੀ ਵਿੱਚ ਵੀਜ਼ੇ ਪ੍ਰੋਸੈਸ ਕਰ ਰਹੀਆਂ ਨੇ। 2023 ਵਿੱਚ ਕੈਨੇਡਾ ਵਿੱਚ ਅਮਰੀਕੀ ਦੂਤਾਵਾਸ ਅਤੇ ਕੌਂਸੂਲੇਟਾਂ ਨੇ 2,30,000 ਤੋਂ ਵੱਧ ਗੈਰ ਪ੍ਰਵਾਸੀ ਵੀਜ਼ੇ ਜਾਰੀ ਕੀਤੇ, ਜੋ ਹੁਣ ਤੱਕ ਦੀ ਸਭ ਤੋਂ ਵੱਧ ਗਿਣਤੀ ਹੈ। ਦੂਤਾਵਾਸ ਨੇ ਹਾਲ ਹੀ ਦੇ ਸਾਲਾਂ ਵਿੱਚ ਕੈਨੇਡੀਅਨ ਨਿਵਾਸੀਆਂ ਤੋਂ ਪ੍ਰਾਪਤ ਹੋਈਆਂ ਅਰਜ਼ੀਆਂ ਦੀ ਸੰਖਿਆ ਦਾ ਖੁਲਾਸਾ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਇਹ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਕੀ ਸੁਰੱਖਿਆ ਜਾਂਚਾਂ ਉਡੀਕ ਸਮੇਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਦੂਤਾਵਾਸ ਨੇ ਕਿਹਾ ਹੈ ਕਿ ਉਹ ਉਡੀਕ ਸਮੇਂ ਨੂੰ ਘਟਾਉਣ ਲਈ ਵਚਨਬੱਧ ਹੈ ਅਤੇ ਬਿਨੈਕਾਰਾਂ ਨੂੰ ਬਿਨਾਂ ਕਿਸੇ ਵਾਧੂ ਕੀਮਤ ਦੇ ਮੌਜੂਦਾ ਅਪਾਇੰਟਮੈਂਟਸ ਨੂੰ ਪਹਿਲਾਂ ਦੀਆਂ ਤਾਰੀਖਾਂ 'ਤੇ ਤਬਦੀਲ ਕਰਨ ਦੀ ਆਗਿਆ ਦੇਣ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਭਾਵੇਂ ਕੈਨੇਡੀਅਨ ਨਾਗਰਿਕਾਂ ਨੂੰ ਅਮਰੀਕਾ ਜਾਣ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਕੈਨੇਡਾ ਵਿੱਚ ਰਹਿਣ ਵਾਲੇ ਲੱਖਾਂ ਹੋਰ ਲੋਕਾਂ, ਜਿਵੇਂ ਕਿ ਪਰਮਾਨੈਂਟ ਰੈਜ਼ੀਡੈਂਟਸ, ਵਿਦਿਆਰਥੀ ਅਤੇ ਅਸਥਾਈ ਕਾਮਿਆਂ ਲਈ ਅਜਿਹਾ ਨਹੀਂ ਹੈ। ਉਹਨਾਂ ਵਿੱਚੋਂ 2.2 ਮਿਲੀਅਨ ਪਰਮਾਨੈਂਟ ਰੈਜ਼ੀਡੈਂਟਸ ਸਨ। ਯੂਐਸ ਟਰੈਵਲ ਐਸੋਸੀਏਸ਼ਨ ਅਮਰੀਕੀ ਸਰਕਾਰ ਨੂੰ ਇਸ ਵੇਟਿੰਗ ਸਮੇਂ ਨੂੰ ਘਟਾਉਣ ਲਈ ਲੌਬਿੰਗ ਕਰ ਰਹੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਹ ਅਮਰੀਕਾ ਦੇ ਟਰੈਵਲ ਉਦਯੋਗ ਨੂੰ ਪ੍ਰਭਾਵਿਤ ਕਰ ਰਿਹਾ ਹੈ।
ਅਮਰੀਕੀ ਇਮੀਗ੍ਰੇਸ਼ਨ ਵਕੀਲ ਗ੍ਰੈਗ ਬੂਸ ਨੇ ਕਿਹਾ ਹੈ ਕਿ ਕੈਨੇਡੀਅਨ ਰੈਜ਼ੀਡੈਂਟਸ ਲਈ ਲੰਮਾ ਉਡੀਕ ਸਮਾਂ ਸਟੇਟ ਡਿਪਾਰਟਮੈਂਟ ਵਿੱਚ ਘੱਟ ਸਟਾਫ ਅਤੇ ਅਰਜ਼ੀਆਂ ਵਿੱਚ ਵਾਧੇ ਦਾ ਨਤੀਜਾ ਹੈ। ਬੂਸ ਮੁਤਾਬਿਕ ਕੈਨੇਡਾ ਵਿੱਚ ਹਾਲੀਆ ਇਮੀਗ੍ਰੇਸ਼ਨ ਵਾਧੇ ਦਾ ਵੀ ਇਸ ਵਿੱਚ ਯੋਗਦਾਨ ਹੈ। ਉਹਨੇ ਕਿਹਾ ਹੈ ਕਿ ਹੁਣ ਸਾਰੇ ਲੋਕ ਜਿਨ੍ਹਾਂ ਨੂੰ ਕੈਨੇਡੀਅਨ ਸਰਕਾਰ ਸਵੀਕਾਰ ਕਰ ਰਹੀ ਹੈ ਤੇ ਬਹੁਤ ਸਾਰੇ ਲੋਕ ਜੋ ਸ਼ਰਨਾਰਥੀ ਸਟੇਟਸ ਵਾਲੇ ਨੇ, ਉਹ ਉਹਨਾਂ ਦੇਸ਼ਾਂ ਤੋਂ ਨੇ ਜਿਨ੍ਹਾਂ ਨੂੰ ਵੀਜ਼ਾ ਲੈਣ ਦੀ ਲੋੜ ਹੁੰਦੀ ਹੈ। ਬੂਸ ਦਾ ਤਾਂ ਇਹ ਵੀ ਕਹਿਣਾ ਹੈ ਕਿ ਅਮਰੀਕਾ ਵੀਜ਼ਾ ਦੀਆਂ ਕੁਝ ਸ਼੍ਰੇਣੀਆਂ ਲਈ ਇੰਟਰਵਿਊ ਛੋਟਾਂ ਦੀ ਗਿਣਤੀ ਵਧਾ ਕੇ, ਹੋਰ ਕੌਂਸਲਰ ਅਫਸਰਾਂ ਨੂੰ ਭਰਤੀ ਕਰਕੇ ਅਤੇ ਕੌਂਸੂਲੇਟਾਂ ਵਿੱਚ ਕੰਮਕਾਜ ਦੇ ਘੰਟੇ ਵਧਾ ਕੇ ਵੀਜ਼ਾ ਉਡੀਕ ਸਮੇਂ ਨੂੰ ਘਟਾ ਸਕਦਾ ਹੈ। ਕੈਨੇਡਾ ਦੇ ਵਿੱਚ ਕਤਲ ਹੋਏ ਪੰਜਾਬੀ ਗੈਂਗਸਟਰ ਦੇ ਕਤਲ ਦੀ ਗੁੱਥੀ ਸੁਲਝ ਗਈ ਹੈ। ਕੈਨੇਡਾ ਵਿੱਚ ਪੰਜਾਬੀ ਗੈਂਗਸਟਰ ਹਿਤਕਰਨ ਜੌਹਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਪੁਲਿਸ ਨੇ 27 ਸਾਲ ਦੇ ਸ਼ੱਕੀ ਨੂੰ ਐਲਬਰਟਾ ਤੋਂ ਗ੍ਰਿਫਤਾਰ ਕਰ ਲਿਆ ਤੇ ਉਸ ਉੱਤੇ ਦੋਸ਼ ਆਇਦ ਕੀਤੇ ਗਏ ਨੇ। ਵੈਨਕੂਵਰ ਪੁਲਿਸ ਨੇ ਦੱਸਿਆ ਹੈ ਕਿ ਐਲਬਰਟਾ ਆਰਸੀਐਮਪੀ ਅਤੇ ਕੈਲਗਰੀ ਪੁਲਿਸ ਦੀ ਮਦਦ ਨਾਲ ਗ੍ਰਿਫਤਾਰੀ ਸੰਭਵ ਹੋ ਸਕੀ ਅਤੇ ਸ਼ੱਕੀ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਸਣੇ ਕਈ ਦੋਸ਼ ਆਇਦ ਕੀਤੇ ਗਏ ਨੇ। ਦੂਜੇ ਪਾਸੇ ਸਰੀ ਦੇ ਵਹਲੀ ਇਲਾਕੇ ਵਿੱਚ ਛੁਰੇਬਾਜ਼ੀ ਦੇ ਮਾਮਲੇ ਤਹਿਤ ਸੁਖਜੀਤ ਹਾਂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਵੈਨਕੂਵਰ ਦੇ ਵਿੱਚ 26 ਜੁਲਾਈ ਨੂੰ ਹੋਈ ਗੋਲੀਬਾਰੀ ਦੌਰਾਨ ਹਿਤਕਰਨ ਜੌਹਲ ਦਾ ਕਤਲ ਕਰ ਦਿੱਤਾ ਗਿਆ ਸੀ, ਜਦਕਿ ਉਸ ਦਾ ਇੱਕ ਸਾਥੀ ਗੰਭੀਰ ਜ਼ਖਮੀ ਹੋ ਗਿਆ ਸੀ। ਹਮਲਾਵਰ ਵੱਲੋਂ ਗੋਲੀਆਂ ਚਲਾਏ ਜਾਣ ਮਗਰੋਂ ਹਿਤਕਰਨ ਜੌਹਲ ਅਤੇ ਉਸ ਦੇ ਸਾਥੀ ਦੀ ਗੱਡੀ ਬੇਕਾਬੂ ਹੋ ਗਈ ਅਤੇ ਸਾਹਮਣੇ ਤੋਂ ਆ ਰਹੀ ਇੱਕ ਹੋਰ ਗੱਡੀ ਵਿੱਚ ਜਾ ਵੱਜੀ। ਐਮਰਜੈਂਸੀ ਕਾਮੇ ਮੌਕੇ ਤੇ ਪੁੱਜੇ ਤਾਂ 25 ਸਾਲ ਦੇ ਹਿਤਕਰਨ ਜੌਹਲ ਦੀ ਮੌਤ ਹੋ ਚੁੱਕੀ ਸੀ, ਜਦਕਿ ਉਸ ਦੇ ਸਾਥੀ ਨੂੰ ਹਸਪਤਾਲ ਲਿਜਾਂਦਾ ਗਿਆ। ਹਿਤਕਰਨ ਜੌਹਲ ਦਾ ਅਪਰਾਧਿਕ ਪਿਛੋਕੜ 2018 ਤੱਕ ਜਾਂਦਾ ਹੈ ਅਤੇ ਉਸ ਵਿਰੁੱਧ ਹੁਣ ਤੱਕ ਕਤਲ ਦੀ ਸਾਜ਼ਿਸ਼ ਘੜਨ ਅਤੇ ਅਗਜ਼ਨੀ ਦੀ ਸਾਜ਼ਿਸ਼ ਘੜਨ ਵਰਗੇ ਕਈ ਗੰਭੀਰ ਦੋਸ਼ ਲੱਗ ਚੁੱਕੇ ਨੇ। ਵੈਨਕੂਵਰ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ 604 717 2500 ਤੇ ਸੰਪਰਕ ਕਰਨ। ਦੂਜੇ ਪਾਸੇ ਸਰੀ ਦੇ ਵਹਲੀ ਇਲਾਕੇ ਵਿੱਚ ਵੀਰਵਾਰ ਨੂੰ ਹੋਈ ਛੁਰੇਬਾਜ਼ੀ ਦੇ ਮਾਮਲੇ ਵਿੱਚ ਪੁਲਿਸ ਵੱਲੋਂ 44 ਸਾਲ ਦੇ ਸੁਖਜੀਤ ਹਾਂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਰੀ ਆਰਸੀਐਮਪੀ ਨੇ ਦੱਸਿਆ ਹੈ ਕਿ 22 ਅਗਸਤ ਨੂੰ ਸ਼ਾਮ 7:15 ਵਜੇ ਕਿੰਗ ਜਾਰਜ ਬੁਲਵਾਰਡ ਦੇ 10,500 ਬਲਾਕ ਵਿੱਚ ਹਥਿਆਰ ਨਾਲ ਹਮਲਾ ਹੋਣ ਦੀ ਇਤਲਾਹ ਮਿਲੀ। ਫਰੰਟਲਾਈਨ ਅਫਸਰ ਮੌਕੇ ਤੇ ਪਹੁੰਚੇ ਤਾਂ ਇੱਕ ਸ਼ਖਸ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਨੂੰ ਹਸਪਤਾਲ ਪਹੁੰਚਾਇਆ ਗਿਆ। ਮਾਮਲੇ ਦੀ ਪੜਤਾਲ ਕਰਦਿਆਂ ਸ਼ੱਕੀ ਦੀ ਪਛਾਣ ਸੁਖਜੀਤ ਹਾਂਸ ਵਜੋਂ ਕੀਤੀ ਗਈ, ਜਿਸ ਨੂੰ ਕਿੰਗ ਜਾਰਜ ਬੁਲਵਾਰਡ ਦੇ 10,700 ਬਲਾਕ ਤੋਂ ਗ੍ਰਿਫਤਾਰ ਕੀਤਾ ਗਿਆ। ਸ਼ੁੱਕਰਵਾਰ ਯਾਨੀ ਕਿ ਬੀਤੇ ਦਿਨ ਸ਼ੱਕੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਅਗਲੀ ਸੁਣਵਾਈ ਹੋਣ ਤੱਕ ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਹੀ ਰਹਿਣਾ ਪਵੇਗਾ।
ਸਰੀ RCMP ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਛੁਰੇਬਾਜ਼ੀ ਦੇ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ 604 599 0502 ਤੇ ਸੰਪਰਕ ਕਰਨ। ਹਰ ਸਾਲ ਭਾਰਤ ਤੋਂ ਕੈਨੇਡਾ ਜਾਣ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਹੋਈ ਵਿਖਾਈ ਦੇ ਰਹੀ ਹੈ। ਬੀਤੇ ਸਾਲ ਦੇ ਅੰਕੜਿਆਂ ਮੁਤਾਬਿਕ ਸਾਲ 2024 ਦੇ ਅੰਕੜੇ ਹੈਰਾਨੀਜਨਕ ਬਣ ਕੇ ਸਾਹਮਣੇ ਆਏ ਨੇ ਤੇ ਇਸੇ ਹੀ ਸਾਲ ਯਾਨੀ ਕਿ 2024 ਦੇ ਵਿੱਚ ਕੈਨੇਡਾ ਦੇ ਹਵਾਈ ਅੱਡਿਆਂ ਦੇ ਉੱਤੇ ਸ਼ਰਨ ਮੰਗਣ ਵਾਲੇ ਭਾਰਤੀਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਹੈਰਾਨਕੁਨ ਅੰਕੜੇ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਇੱਕ ਚਿੰਤਾਜਨਕ ਵਿਸ਼ਾ ਬਣ ਚੁੱਕਾ ਹੈ। ਜਨਵਰੀ 2024 ਤੋਂ ਜੂਨ 2024 ਤੱਕ 16,800 ਭਾਰਤੀਆਂ ਨੇ ਕੈਨੇਡੀਅਨ ਹਵਾਈ ਅੱਡਿਆਂ ਤੇ ਸ਼ਰਨ ਮੰਗੀ ਹੈ। ਇਹਨਾਂ ਵਿੱਚੋਂ 30% ਇਕੱਲੇ ਪੰਜਾਬ ਤੋਂ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹ ਅੰਕੜਾ ਹੈਰਾਨੀਜਨਕ ਹੈ ਕਿਉਂਕਿ ਪਿਛਲੇ ਸਾਲ ਯਾਨੀ ਕਿ 2023 ਦੇ ਵਿੱਚ 11,265 ਲੋਕਾਂ ਨੇ ਇਹ ਸ਼ਰਨ ਮੰਗਣ ਦਾ ਕੰਮ ਕੀਤਾ ਸੀ, ਜਦਕਿ 2022 ਵਿੱਚ ਸਿਰਫ 4100 ਅਤੇ 2021 ਵਿੱਚ ਸਿਰਫ 1495 ਭਾਰਤੀਆਂ ਨੇ ਕੈਨੇਡਾ ਵਿੱਚ ਸ਼ਰਨ ਮੰਗੀ ਸੀ। ਬੀਤੇ ਸਾਲ ਦੇ ਪਹਿਲੇ 6 ਮਹੀਨਿਆਂ ਦੀ ਤੁਲਨਾ ਵਿੱਚ ਇਸ ਸਾਲ ਭਾਰਤੀਆਂ ਵੱਲੋਂ ਸ਼ਰਨ ਮੰਗਣ ਦੇ ਮਾਮਲਿਆਂ ਵਿੱਚ 500% ਤੱਕ ਦਾ ਉਛਾਲ ਵੇਖਿਆ ਗਿਆ ਹੈ। ਪਰ ਕੈਨੇਡੀਅਨ ਹਵਾਈ ਅੱਡਿਆਂ ਤੇ ਸ਼ਰਨ ਲੈਣ ਵਾਲੇ ਭਾਰਤੀਆਂ ਦੇ ਮਾਮਲਿਆਂ 'ਚ ਅਚਾਨਕ ਹੋਏ ਵਾਧੇ ਤੋਂ ਕੈਨੇਡੀਅਨ ਅਧਿਕਾਰੀ ਵੀ ਹੈਰਾਨ ਨੇ, ਕਿਉਂਕਿ ਬੀਤੇ ਸਾਲਾਂ 'ਚ ਇਹ ਅੰਕੜਾ ਸੀਮਿਤ ਦਾਇਰੇ 'ਚ ਹੀ ਰਿਹਾ। ਕੈਨੇਡੀਅਨ ਸਰਕਾਰ ਨੇ ਹਜੇ ਤੱਕ ਇਸ ਸੰਬੰਧ ਵਿੱਚ ਭਾਰਤ ਬਾਰੇ ਕੁਝ ਨਹੀਂ ਕਿਹਾ। ਸਾਲ 2024 ਦੇ ਅਪ੍ਰੈਲ ਤੋਂ ਜੂਨ ਤੱਕ ਲਗਭਗ 6000 ਭਾਰਤੀਆਂ ਨੇ ਕੈਨੇਡਾ ਵਿੱਚ ਸ਼ਰਨ ਮੰਗੀ ਹੈ। ਇਸ ਤੋਂ ਬਾਅਦ ਜੁਲਾਈ ਅਗਸਤ 'ਚ ਵੀ ਇਹ ਸਿਲਸਿਲਾ ਜਾਰੀ ਹੈ ਅਤੇ ਭਾਰਤੀ ਲੋਕ ਹਵਾਈ ਅੱਡਿਆਂ ਤੇ ਲਗਾਤਾਰ ਸ਼ਰਨ ਮੰਗ ਰਹੇ ਨੇ। ਭਾਰਤ ਅਤੇ ਕੈਨੇਡਾ ਦਰਮਿਆਨ ਚੱਲ ਰਹੇ ਸਿਆਸੀ ਸੰਬੰਧਾਂ ਕਾਰਨ ਇਸ ਤਰ੍ਹਾਂ ਦੀ ਸਥਿਤੀ ਕੈਨੇਡਾ ਨੂੰ ਭਾਰਤ ਵਿਰੁੱਧ ਬੋਲਣ ਲਈ ਨਵਾਂ ਮੁੱਦਾ ਦੇ ਸਕਦੀ ਹੈ। ਕੈਨੇਡਾ ਵਿੱਚ ਸ਼ਰਨ ਮੰਗਣ ਵਾਲੇ ਜ਼ਿਆਦਾਤਰ ਲੋਕ ਆਪਣੀ ਅਤੇ ਭਾਰਤ ਵਿੱਚ ਆਪਣੇ ਪਰਿਵਾਰਾਂ ਦੀ ਜਾਨ ਨੂੰ ਖਤਰਾ, ਸਿਆਸੀ ਦਬਾਅ, ਧਾਰਮਿਕ ਦਬਾਅ ਆਦਿ ਦਾ ਹਵਾਲਾ ਦਿੰਦੇ ਨੇ। ਜਾਇਜ਼ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਨਾ ਹੋਣ ਦੇ ਡਰ ਕਾਰਨ ਉਹ ਸ਼ਰਨ ਮੰਗ ਕੇ ਕੈਨੇਡਾ ਵਿੱਚ ਦਾਖਲ ਹੁੰਦੇ ਨੇ। ਉਹਨਾਂ ਨੂੰ ਹਵਾਈ ਅੱਡੇ ਤੇ ਹੀ ਸ਼ਰਨ ਲਈ ਅਰਜ਼ੀ ਦੇਣ ਦਾ ਮੌਕਾ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਜਿਹੜੇ ਲੋਕ ਪਹਿਲਾਂ ਹੀ ਸ਼ਰਨ ਪ੍ਰਾਪਤ ਕਰ ਚੁੱਕੇ ਨੇ, ਉਹ ਵੀ ਆਪਣੇ ਪਰਿਵਾਰਾਂ ਨੂੰ ਇਸ ਰਸਤੇ ਰਾਹੀਂ ਕੈਨੇਡਾ ਵਿੱਚ ਵਸਣ ਦਾ ਆਸਾਨ ਤਰੀਕਾ ਦੱਸਦੇ ਨੇ। ਸਟੂਡੈਂਟ, ਸਪਾਊਸ ਵੀਜ਼ਾ ਅਤੇ ਹੋਰ ਬਦਲਾਅ ਕਰਕੇ ਵੀ ਇਹ ਤਰੀਕਾ ਅਪਣਾਇਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਬਿਜ਼ਨਸਮੈਨਾਂ ਨੂੰ ਮਿਲਣ ਵਾਲੀਆਂ ਧਮਕੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਤੇ ਹੁਣ ਬ੍ਰਿਟਿਸ਼ ਕੋਲੰਬੀਆ ਦੇ ਕਾਰੋਬਾਰ ਦੇ ਇੱਕ ਮਾਲਕ ਜਸ ਅਰੋੜਾ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਲਗਾਤਾਰ ਕਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਪੁਲਿਸ ਕੁਝ ਵੀ ਨਹੀਂ ਕਰ ਰਹੀ। ਜ਼ਬਰਦਸਤੀ ਕਾਲਾਂ ਆ ਰਹੀਆਂ ਨੇ। ਜਸ ਅਰੋੜਾ ਦਾ ਕਹਿਣਾ ਹੈ ਕਿ ਵੀਰਵਾਰ ਰਾਤ ਜਦੋਂ ਉਹ ਜਾਗੇ ਤਾਂ ਫਿਰ ਉਹਨਾਂ ਦੇ ਘਰ ਵਿੱਚ ਤੋੜ-ਫੋੜ ਹੋਈ ਪਈ ਸੀ ਤੇ ਗੈਸੋਲੀਨ ਦੇ ਨਾਲ ਉਹਨਾਂ ਦਾ ਘਰ ਕਵਰ ਹੋਇਆ ਪਿਆ ਸੀ। ਪੁਲਿਸ ਕਹਿ ਰਹੀ ਹੈ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰ ਜਸ ਅਰੋੜਾ ਦੇ ਨਾਲ-ਨਾਲ ਕਈ ਕਾਰੋਬਾਰੀ ਜਿਨ੍ਹਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹ ਡਰੇ ਹੋਏ ਨੇ।
ਬ੍ਰਿਟਿਸ਼ ਕੋਲੰਬੀਆ ਦੇ ਐਬਸਫੋਰਡ ਦੇ ਵਿੱਚ ਕਾਰੋਬਾਰ ਦੇ ਮਾਲਕ ਜਸ ਅਰੋੜਾ ਨੇ ਕਿਹਾ ਕਿ ਉਹ ਅਤੇ ਉਸ ਦਾ ਪਰਿਵਾਰ ਜਦੋਂ ਵੀਰਵਾਰ ਰਾਤ ਨੂੰ ਜਾਗਿਆ ਤਾਂ ਉਹਨਾਂ ਨੇ ਵੇਖਿਆ ਕਿ ਟੁੱਟਾ ਕੱਚ ਅਤੇ ਗੈਸੋਲੀਨ ਦੇ ਨਾਲ ਢੱਕਿਆ ਹੋਇਆ ਉਹਨਾਂ ਦਾ ਘਰ ਉਹਨਾਂ ਨੂੰ ਵਿਖਾਈ ਦਿੱਤਾ। ਅਰੋੜਾ ਨੇ ਕਿਹਾ ਕਿ ਇੱਕ ਕਾਲਰ ਦੁਆਰਾ ਕਥਿਤ ਤੌਰ ਤੇ ਲੱਖਾਂ ਡਾਲਰਾਂ ਦੀ ਮੰਗ ਕਰਨ ਅਤੇ ਉਸ ਦੇ ਪਰਿਵਾਰ ਨੂੰ ਧਮਕੀਆਂ ਦੇਣ ਕਾਰਨ ਉਹ ਇੱਕ ਸਾਲ ਤੋਂ ਵੱਧ ਸਮੇਂ ਤੋਂ ਡਰ ਦੇ ਸਾਏ ਦੇ ਵਿੱਚ ਰਹਿ ਰਹੇ ਨੇ। ਅਰੋੜਾ ਦਾ ਕਹਿਣਾ ਸੀ, "ਅਸੀਂ ਡਰ ਗਏ ਸੀ, ਅਸੀਂ ਬਿਲਕੁਲ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ।" ਅਰੋੜਾ ਅਤੇ ਕੈਨੇਡਾ ਭਰ ਦੇ ਹੋਰ ਕਾਰੋਬਾਰੀ ਮਾਲਕਾਂ ਨੇ ਇਸੇ ਤਰ੍ਹਾਂ ਦੀਆਂ ਕਥਿਤ ਜ਼ਬਰਦਸਤੀ ਕਾਲਾਂ ਦੀ ਇੱਕ ਲੜੀ ਦੀ ਰਿਪੋਰਟ ਕੀਤੀ ਹੈ, ਜਦਕਿ ਪੁਲਿਸ ਅਤੇ ਸੂਬੇ ਦਾ ਕਹਿਣਾ ਹੈ ਕਿ ਉਹਨਾਂ ਨੇ ਰਾਸ਼ਟਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਰੋੜਾ ਨੇ ਕਿਹਾ ਕਿ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ। ਅਰੋੜਾ ਨੇ ਸਰਕਾਰੀ ਮੀਡੀਆ ਨੂੰ ਵੀਰਵਾਰ ਰਾਤ ਤੋਂ ਆਪਣੇ ਘਰ ਦੀ ਸੁਰੱਖਿਆ ਫੁਟੇਜ ਮੁਹੱਈਆ ਕਰਵਾਈ। ਇਹ ਕਿਸੇ ਨੂੰ ਰਾਤ ਦੇ ਹਨੇਰੇ ਤੋਂ ਬਾਹਰ ਨਿਕਲ ਕੇ ਆਪਣੇ ਘਰ ਤੇ ਵਸਤੂਆਂ ਸੁੱਟਣ ਲਈ ਦਰਸਾਉਂਦਾ ਹੈ। ਕੁੱਤੇ ਨੂੰ ਉੱਚੀ-ਉੱਚੀ ਭੌਂਕਦਿਆਂ ਹੋਇਆਂ ਸੁਣਿਆ ਜਾ ਰਿਹਾ ਸੀ। ਇਸੇ ਤਰ੍ਹਾਂ ਕੱਚ ਦੇ ਟੁੱਟਣ ਦੀ ਵੀ ਆਵਾਜ਼ ਆ ਰਹੀ ਸੀ ਅਤੇ ਉਹਨਾਂ ਦੇ ਘਰ ਉੱਤੇ ਕੋਈ ਸ਼ਖਸ ਚੀਜ਼ਾਂ ਸੁੱਟ ਰਿਹਾ ਸੀ। ਉਸਨੇ ਕਿਹਾ ਕਿ ਜਦੋਂ ਪੁਲਿਸ ਪਹੁੰਚੀ ਤਾਂ ਉਸ ਨੂੰ ਅਗਲੇ 3 ਦਿਨਾਂ ਵਿੱਚ ਕਥਿਤ ਤੌਰ ਤੇ 1 ਮਿਲੀਅਨ ਡਾਲਰ ਦੀ ਮੰਗ ਕਰਨ ਵਾਲਾ ਇੱਕ ਹੋਰ ਕਾਲ ਆਇਆ। ਸਰਕਾਰੀ ਮੀਡੀਆ ਨੂੰ ਇੱਕ ਈਮੇਲ ਦੇ ਵਿੱਚ ਐਬਸਫੋਰਡ ਪੁਲਿਸ ਵਿਭਾਗ ਦੇ ਕਾਂਸਟੇਬਲ ਸਕਾਟ ਮੈਕਲੂਰ ਨੇ ਪੁਸ਼ਟੀ ਕੀਤੀ ਕਿ ਉਸ ਦੀ ਮੁੱਖ ਅਪਰਾਧ ਯੂਨਿਟ ਘਟਨਾ ਦੀ ਜਾਂਚ ਕਰ ਰਹੀ ਹੈ, ਪਰ ਜਾਂਚ ਵਿੱਚ ਇਸ ਪੜਾਅ ਤੇ ਹੋਰ ਟਿੱਪਣੀ ਨਹੀਂ ਕੀਤੀ ਜਾ ਸਕਦੀ। ਉਹਨਾਂ ਕਿਹਾ ਕਿ ਪੁਲਿਸ ਇਸ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ ਤੇ ਸਰਕਾਰ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਜਨਤਕ ਸੁਰੱਖਿਆ ਮੰਤਰੀ ਅਤੇ ਸੋਲਿਸਿਟਰ ਜਨਰਲ ਮਾਈਕ ਫਾਰਨਵਰਥ ਨੇ ਸ਼ੁੱਕਰਵਾਰ ਨੂੰ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਇਹ ਮੁੱਦੇ ਦੀ ਗੰਭੀਰਤਾ ਨੂੰ ਸਮਝਿਆ ਜਾ ਰਿਹਾ ਹੈ। ਫਾਰਨਵਰਥ ਦੇ ਅਨੁਸਾਰ ਇਸੇ ਤਰ੍ਹਾਂ ਦੀਆਂ ਜ਼ਬਰੀ ਕਾਲਾਂ ਵਿੱਚ ਅਕਸਰ ਸੰਯੁਕਤ ਰਾਜ ਅਤੇ ਭਾਰਤ ਸਣੇ ਦੂਜੇ ਸੂਬਿਆਂ ਅਤੇ ਦੇਸ਼ਾਂ ਤੋਂ ਸੰਗਠਿਤ ਅਪਰਾਧਕ ਗਤੀਵਿਧੀਆਂ ਸ਼ਾਮਿਲ ਹੁੰਦੀਆਂ ਨੇ। ਉਨ੍ਹਾਂ ਕਿਹਾ ਕਿ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਅਤੇ Ontario ਵਿੱਚ RCMP ਅਤੇ ਅਧਿਕਾਰੀ ਕਾਲਾਂ ਦੀ ਇੱਕ ਰਾਸ਼ਟਰੀ ਜਾਂਚ ਵਿੱਚ ਸਹਿਯੋਗ ਕਰ ਰਹੇ ਨੇ ਅਤੇ ਕੈਨੇਡਾ ਭਰ ਵਿੱਚ ਕਈ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗ੍ਰਿਫਤਾਰੀਆਂ ਦੇ ਸਮੇਤ ਕਈ ਹੋਰ ਗ੍ਰਿਫਤਾਰੀਆਂ ਹੋਈਆਂ। ਫਾਰਨਵਰਥ ਨੇ ਕਿਹਾ ਕਿ ਇਹ ਸਪਸ਼ਟ ਤੌਰ ਤੇ ਬਹੁਤ ਨਿਰਾਸ਼ਾਜਨਕ ਅਤੇ ਕਾਰੋਬਾਰੀ ਮਾਲਕਾਂ ਲਈ ਚਿੰਤਾਜਨਕ ਹੈ, ਪਰ ਪੁਲਿਸ ਆਪਣੀ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਪਰ ਜਸ ਅਰੋੜਾ ਦਾ ਤਾਂ ਕਹਿਣਾ ਹੈ ਕਿ ਉਹ ਬਸੰਤ 2023 ਤੋਂ ਕਾਲਾਂ ਸ਼ੁਰੂ ਹੋਣ ਤੋਂ ਬਾਅਦ ਪੁਲਿਸ ਕੋਲ ਜਾ ਰਹੇ ਨੇ। ਸਾਰੇ ਇੱਕੋ ਹੀ ਕਾਲਰ ਨੇ ਅਤੇ ਇੱਕੋ ਹੀ ਵਿਅਕਤੀ ਉਹਨਾਂ ਨੂੰ ਕਾਲ ਕਰਕੇ ਧਮਕਾ ਰਿਹਾ ਹੈ ਤੇ ਉਹਨਾਂ ਕਿਹਾ ਕਿ ਪੁਲਿਸ ਕੁਝ ਨਹੀਂ ਕਰ ਰਹੀ, ਉਹ ਸਿਰਫ ਇੱਕ ਪੁਲਿਸ ਫਾਈਲ ਨੰਬਰ ਦੇ ਦਿੰਦੀ ਹੈ ਤੇ ਕਹਿੰਦੀ ਹੈ, ਠੀਕ ਹੈ, ਜੇ ਤੁਸੀਂ ਕੁਝ ਦੇਖਦੇ ਹੋ ਤਾਂ ਫਿਰ ਸਾਨੂੰ ਜਾਣਕਾਰੀ ਦਿਓ। ਇੱਕ ਈਮੇਲ ਵਿੱਚ ਮੈਕਲੂਰ ਨੇ ਪੁਸ਼ਟੀ ਕੀਤੀ ਹੈ ਕਿ ਐਬਸਫੋਰਡ ਪੁਲਿਸ ਨੇ 2023 ਦੀ ਜ਼ਬਰੀ ਵਸੂਲੀ ਦੀਆਂ ਧਮਕੀਆਂ ਨਾਲ ਸੰਬੰਧਿਤ ਇੱਕ ਫਾਈਲ ਨੂੰ ਬੰਦ ਕਰ ਦਿੱਤਾ ਹੈ।
ਪਹਿਲਾਂ ਅਰੋੜਾ ਦੇ ਅਨੁਸਾਰ ਉਹਨਾਂ ਨੇ 2 ਮਿਲੀਅਨ ਡਾਲਰ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਬਾਅਦ ਵਿੱਚ ਉਹਨਾਂ ਨੇ ਰਕਮ ਨੂੰ 1 ਮਿਲੀਅਨ ਤੱਕ ਘਟਾ ਦਿੱਤਾ। ਪਿਛਲੇ ਮਹੀਨੇ ਕਈ ਮੈਟਰੋ ਵੈਨਕੂਵਰ ਕਾਰੋਬਾਰੀ ਮਾਲਕਾਂ ਨੇ ਕਥਿਤ ਜ਼ਬਰਦਸਤੀ ਕਾਲਾਂ ਅਤੇ ਧਮਕੀਆਂ ਦੇ ਆਪਣੇ ਖਾਤੇ ਸਾਂਝੇ ਕਰਨ ਲਈ ਮੁਲਾਕਾਤ ਕੀਤੀ। ਜਸ ਅਰੋੜਾ ਨੇ ਕਿਹਾ, "ਮੈਂ ਭੀਖ ਮੰਗ ਰਿਹਾ ਹਾਂ, ਮੈਂ ਬੇਨਤੀ ਕਰ ਰਿਹਾ ਹਾਂ, ਕਿਰਪਾ ਕਰਕੇ ਮੇਰੀ ਗੱਲ ਸੁਣੋ। ਮੈਨੂੰ ਸੱਚਮੁੱਚ ਇਸ ਦੀ ਲੋੜ ਹੈ। ਮੈਂ ਬਹੁਤ ਡਰਿਆ ਹੋਇਆ, ਮੈਂ ਸੱਚਮੁੱਚ ਪਤਾ ਨਹੀਂ ਕਿ ਕੀ ਕਰਨਾ ਹੈ।" ਜ਼ਿਕਰ ਖਾਸ ਹੈ ਕਿ ਪੁਲਿਸ ਬਾਰ-ਬਾਰ ਆਸ਼ਵਾਸਨ ਦੇ ਰਹੀ ਹੈ ਕਿ ਪੁਲਿਸ ਇਹਨਾਂ ਮਾਮਲਿਆਂ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰ ਇਹਨਾਂ ਮਾਮਲਿਆਂ ਦਾ ਹੱਲ ਕਦੋਂ ਹੋਵੇਗਾ, ਪਤਾ ਨਹੀਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।